ਮੈਂ ਨਾਹੀ ਪ੍ਰਭ ਸਭ ਕਿਛ ਤੇਰਾ, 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 ਤੇਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਆਓ ਰੂਹਾਨੀ ਵਿਚਾਰ ਵਿੱਚ ਆਪਣੇ ਮਨ ਨੂੰ ਇਸ਼ਨਾਨ ਕਰਾਈਏ। ਇਹ ਰੂਹਾਨੀ ਵਿਚਾਰ ਹੀ ਰੂਹਾਨੀ ਆਨੰਦ ਹੈ। ਜਦੋਂ ਇਹ ਆਪਣੀ ਮੰਜ਼ਿਲ ਤੇ ਪਹੁੰਚ ਜਾਂਦਾ ਹੈ, ਉਦੋਂ ਮਹਾਨ ਆਨੰਦ ਬਣ ਜਾਂਦਾ ਹੈ। ਜਦੋਂ ਇਹ ਆਪਣੀ ਮੰਜ਼ਿਲ ਦੀਆਂ ਵਿਚਾਰਾਂ ਕਰਦਾ ਹੈ, ਉਦੋਂ ਆਨੰਦ ਬਣਦਾ ਹੈ। ਪਰ ਸਾਰਿਆਂ ਵਾਸਤੇ ਨਹੀਂ ਹੈ। ਮੈਂ ਵਾਰ-ਵਾਰ ਇੱਕ ਬੇਨਤੀ ਕਰਿਆ ਕਰਦਾ ਕਿ ਇਹ ਰੂਹਾਨੀ ਵਿਚਾਰ ਸਾਰਿਆਂ ਵਾਸਤੇ ਨਹੀਂ ਹੈ। ਕੁਛ ਮਨੁੱਖ ਨੇ ਜਿਹੜੇ ਉਹ ਪਹਿਲੀ ਵਾਰ ਮਨੁੱਖ ਬਣੇ ਹੋਣਗੇ, ਉਹਨਾਂ ਦਾ ਅਜੇ ਕੋਈ ਝੁਕਾਅ ਨਹੀਂ ਹੈ ਇਸ ਪਾਸੇ। ਪੱਥਰਾਂ ਤੋਂ ਸ਼ੁਰੂ ਹੋਇਆ ਸੀ, ਜੀਵ ਜੰਤੂ, ਪੰਛੀ, ਜਾਨਵਰ, ਮਨੁੱਖ ਬਣ ਗਿਆ। ਉਹੀ ਇਹਦੀਆਂ ਅਜੇ ਆਦਤਾਂ ਨੇ, ਉਹੀ ਇਹਦੀ ਭੁੱਖ ਹੈ, ਉਹੀ ਲੜਾਈ ਝਗੜਾ ਹੈ, ਉਹੀ ਖੋਹ ਕੇ ਖਾਣ ਦੀਆਂ ਆਦਤਾਂ ਨੇ। ਸੋ ਅਜੇ ਇਹਦੇ ਵਾਸਤੇ ਰੂਹਾਨੀ ਵਿਚਾਰ ਨਹੀਂ ਹੈ। ਪਰ ਫੇਰ ਵੀ ਇਹ ਮਨੁੱਖ ਜਿਹੜਾ ਹੈ, ਲੋਕਾਂ ਨੂੰ ਦੇਖ ਕੇ ਮੰਦਰਾਂ 'ਚ ਜਾਂਦਾ ਹੈ, ਗੁਰਦੁਆਰੇ ਜਾਂਦਾ ਹੈ, ਲੱਖਾਂ ਦਾ ਇਕੱਠ ਜਿੱਥੇ ਹੋਵੇ ਉੱਥੇ ਜਾਂਦਾ ਹੈ। ਸੁਣ ਸੁਣਾ ਕੇ ਕਿ ਉੱਥੇ ਕੋਈ ਸੰਤ ਬੋਲਦੇ ਨੇ, ਕੋਈ ਉੱਥੇ ਗੁਰੂ ਦੀ ਬਾਣੀ ਦਾ ਵਿਚਾਰ ਹੋ ਰਹੀ ਹੈ, ਉੱਥੇ ਇੱਛਾ ਪੂਰੀਆਂ ਹੁੰਦੀਆਂ ਨੇ, ਉੱਥੋਂ ਚੀਜ਼ਾਂ ਮਿਲਦੀਆਂ ਨੇ, ਉੱਥੇ ਮਨ ਨੂੰ ਸ਼ਾਂਤੀ ਮਿਲਦੀ ਹੈ। ਯਾਤਰਾ ਕਰਦਾ ਹੈ, ਦਾਨ ਕਰਦਾ ਹੈ, ਤੀਰਥਾਂ ਤੇ ਜਾਂਦਾ ਹੈ, ਪਰ ਅਜੇ ਉਹਦੀ ਰੁਚੀ ਉੱਥੇ ਤੱਕ ਨਹੀਂ ਪਹੁੰਚੀ ਜਿੱਥੇ ਜਾ ਕੇ ਇਹਨੂੰ ਇਹ ਪਤਾ ਲੱਗ ਜਾਵੇ ਕਿ ਮੈਂ ਕੌਣ ਹਾਂ, ਜਾਂ ਇਹਨੂੰ ਇਹ ਸੋਝੀ ਆ ਜਾਵੇ ਕਿ ਮੈਂ ਆਪਣੇ ਆਪ ਦੀ ਖੋਜ ਕਰਨੀ ਹੈ। ਇਹ ਜੋ ਰਚਨਾ ਹੈ ਜਿਸ 'ਚ ਮੈਂ ਆਇਆ ਹਾਂ, ਜੋ ਮੇਰੇ ਆਸੇ-ਪਾਸੇ ਰੌਣਕਾਂ ਲੱਗੀਆਂ ਨੇ, ਜਿੰਨੀ ਵੀ ਸ੍ਰਿਸ਼ਟੀ ਹੈ, ਇਹਦੇ ਬਾਰੇ ਮੈਂ ਸੱਚ ਜਾਣਨਾ ਚਾਹੁੰਦਾ। ਇਹ ਜਗਿਆਸਾ ਬਹੁਤ ਵਿਰਲਿਆਂ ਦੇ ਅੰਦਰ ਹੈ। ਸਿਰਫ 5-10% ਹੋਇਆ ਕਰਦੇ ਨੇ, ਜਿਨ੍ਹਾਂ ਵਿੱਚੋਂ 1-2% ਤੁਰਨ ਦੀ ਕੋਸ਼ਿਸ਼ ਕਰਦੇ ਨੇ ਤੇ ਫਿਰ ਉਹ ਪਰਸੈਂਟ ਨਹੀਂ, 100 ਵਿੱਚੋਂ ਨਹੀਂ, ਫਿਰ ਉਹ ਕਰੋੜਾਂ ਵਿੱਚੋਂ ਕੋਈ ਇੱਕ ਹੋਇਆ ਕਰਦਾ ਜਿਹੜਾ ਉੱਥੇ ਪਹੁੰਚ ਜਾਇਆ ਕਰਦਾ। ਇੰਨੀ ਘੱਟ ਰੇਸ਼ੋ ਕਿਉਂ ਹੈ? ਹਾਲਾਂਕਿ ਧਾਰਮਿਕ ਗ੍ਰੰਥ ਸਾਨੂੰ ਕਹਿ ਰਹੇ ਨੇ, ਤੇਰਾ ਇਹੀ ਮਨੋਰਥ ਹੈ, ਤੇਰਾ ਇਹੀ ਮਕਸਦ ਹੈ ਸੰਸਾਰ ਤੇ ਆਉਣ ਦਾ। ਇੰਨੀ ਘੱਟ ਰੇਸ਼ੋ ਕਿਉਂ ਹੈ? ਦਾਸ ਬੇਨਤੀ ਕਰਿਆ ਕਰਦਾ ਕਿ ਜਦੋਂ ਇੱਕ ਬੱਚਾ ਪਹਿਲੀ ਕਲਾਸ 'ਚ ਹੈ, ਉਹ ਫਟਾਫਟ ਦੂਜੀ ਕਲਾਸ 'ਚ ਹੁੰਦਾ ਹੈ, ਫਿਰ ਤੀਜੀ 'ਚ ਹੋ ਜਾਂਦਾ, ਚੌਥੀ 'ਚ ਹੋ ਜਾਂਦਾ। ਉਹ 12 ਸਾਲਾਂ ਵਿੱਚ 12 ਕਲਾਸਾਂ ਲੰਘ ਜਾਂਦਾ। ਕਿੰਨੀ ਜਲਦੀ ਕਰਦਾ ਉਹ, ਹਰ ਸਾਲ ਕਿਤੇ ਫੇਲ ਨਹੀਂ ਹੁੰਦਾ, ਮਿਸ ਨਹੀਂ ਹੋਣ ਦਿੰਦਾ। ਉਹਨੂੰ ਪਤਾ ਹੈ ਕਿ ਮੈਂ ਕੋਈ ਕਲਾਸ ਮਿਸ ਨਹੀਂ ਹੋਣ ਦੇਣੀ, ਜਲਦੀ ਜਲਦੀ ਅੱਗੇ ਪਹੁੰਚਣਾ ਹੈ, ਮੈਂ ਪੋਸਟ ਗ੍ਰੈਜੂਏਟ ਹੋਣਾ ਹੈ ਤੇ ਫਿਰ ਮੈਂ ਅੱਗੇ ਜਾ ਕੇ ਵੱਡੀ ਐਜੂਕੇਸ਼ਨ ਲੈ ਕੇ ਮੈਂ ਨੌਕਰੀ ਲੈਣੀ ਹੈ, ਪੈਸੇ ਕਮਾਉਣੇ ਹੈ, ਮੈਂ ਪਰਿਵਾਰ ਬਣਾਉਣਾ, ਮੈਂ ਘਰ ਬਣਾਉਣਾ, ਮੈਂ ਉਹ ਕਰਨਾ, ਮੈਂ ਆਹ ਕਰਨਾ। ਪਤਾ ਉਹਨੂੰ। ਹੁਣ ਜਦੋਂ ਇਹ ਪੱਥਰ ਤੋਂ ਚੱਲਿਆ ਸੀ, ਪਹਿਲੀ ਕਲਾਸ ਸੀ, ਕੱਚੀ ਕਲਾਸ ਸੀ, ਇਹਨੇ ਛੇਤੀ ਛੇਤੀ ਮੰਜ਼ਲਾਂ ਮਾਰੀਆਂ, ਬਣਦਾ ਰਿਹਾ, ਬੜਾ ਕੁਝ ਬਣਿਆ। ਆਪਾਂ ਬਾਣੀ 'ਚ ਪੜ੍ਹਦੇ ਹਾਂ, ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਸੱਪ ਬਣ ਗਿਆ, ਪੰਛੀ ਬਣ ਗਿਆ, ਮੱਛੀ ਬਣ ਗਿਆ, ਹਿਰਨ ਬਣ ਗਿਆ, ਕੀਟ ਪਤੰਗੇ ਬਣ ਗਿਆ, ਬਹੁਤ ਕੁਝ ਬਣਿਆ। ਉਹ ਇਹਦੀ ਯਾਤਰਾ ਚੱਲਦੀ ਰਹੀ, ਚੱਲਦੀ ਰਹੀ ਤੇ ਕਰਦਾ ਕਰਦਾ ਮਹਾਰਾਜ ਕਹਿੰਦੇ ਉਹ ਚੱਕਰ ਚੋਂ ਨਿਕਲ ਗਿਆ, ਮਨੁੱਖ ਬਣ ਗਿਆ। ਚੇਤਨਾ ਦਾ ਇੰਨਾ ਵਿਸਥਾਰ ਹੋ ਗਿਆ ਕਿ ਇਹ ਮਨੁੱਖ ਸਰੀਰ ਇਹਨੂੰ ਪ੍ਰਾਪਤ ਹੋ ਗਿਆ। ਹੁਣ ਇੱਥੇ ਜਿਹੜੀ ਇਹਦੀ ਚੇਤਨਾ ਤਕਰੀਬਨ ਸੰਪੂਰਨ ਹੋ ਚੁੱਕੀ ਹੈ। ਰੱਬ ਵਾਲੇ ਪਾਸਿਓਂ ਇਹਦੀ ਜਿਹੜੀ ਚੇਤਨਾ ਮਨੁੱਖਾ ਜਨਮ ਚ ਆ ਕੇ ਸੰਪੂਰਨ ਹੋ ਜਾਂਦੀ ਹੈ।
ਪਰ ਸੰਪੂਰਨਤਾ ਹੋ ਗਈ, ਪਰ ਇਹਨੂੰ ਜਿਹੜੀ ਸੋਝੀ ਆਈ, ਜਿਹੜਾ ਇਹਨੂੰ ਗਿਆਨ ਆਇਆ ਸੰਸਾਰ ਦਾ, ਚੀਜ਼ਾਂ ਦਾ, ਬੁੱਧੀ ਪ੍ਰਗਟ ਹੋ ਗਈ, ਭਾਂਤ ਭਾਂਤ ਦੀਆਂ ਖੋਜਾਂ, ਭਾਂਤ ਭਾਂਤ ਦੇ ਰੰਗ, ਭਾਂਤ ਭਾਂਤ ਦੇ ਖਾਣੇ, ਸਾਰਾ ਗਿਆਨ ਉਹਨੂੰ ਹੋ ਗਿਆ। ਤਾਂ ਉਸ ਇਹਦੀ ਜਿਹੜੀ ਬੁੱਧੀ ਦਾ ਵਿਕਸਿਤ ਹੋਈ, ਉਹਨੇ ਇੱਕ ਮਾੜਾ ਕੰਮ ਕਰਤਾ ਵੀ ਇਹਨਾਂ ਚੀਜ਼ਾਂ ਵਿੱਚ ਹੀ ਫਸਾਤਾ ਇਹਨੂੰ। ਉਹ ਬੁੱਧੀ ਵਿਕਸਿਤ ਹੋਈ ਸੀ ਅੱਗੇ ਅਗਲੀ ਕਲਾਸ ਪਾਸ ਕਰਨ ਵਾਸਤੇ, ਜਿਹੜੀ ਆਖਰੀ ਕਲਾਸ ਚੋਂ ਲੰਘਣ ਵਾਸਤੇ, ਪਰ ਉਸ ਬੁੱਧੀ ਨੇ, ਉਸ ਮਨ ਨੇ ਇਹਨੂੰ ਇਹ ਪਦਾਰਥਾਂ ਵਿੱਚ ਹੀ ਫਸਾ ਦਿੱਤਾ। ਇਹ ਇਕੱਠਾ ਨਹੀਂ ਸੀ ਕਰਦਾ, ਜਦੋਂ ਪੰਛੀ ਸੀ ਬਣਿਆ ਸੀ, ਇਕੱਠੇ ਨਹੀਂ ਸੀ ਕਰਦਾ ਚੀਜ਼ਾਂ। ਪਰ ਹੁਣ ਇਹਦੀ ਬੁੱਧੀ ਜ਼ਿਆਦਾ ਹੋ ਗਈ, ਇਹਨੇ ਸੋਚਿਆ ਵੀ ਪਤਾ ਨਹੀਂ ਕੱਲ੍ਹ ਨੂੰ ਮਿਲਣਾ ਨਹੀਂ ਮਿਲਣਾ, ਇਕੱਠਾ ਕਰ ਲਓ। ਸੋ ਇਹ ਚੀਜ਼ਾਂ ਇਕੱਠੀਆਂ ਕਰਨ ਚ ਲੱਗ ਗਿਆ। ਬਸ ਇਹ ਨੁਕਸ ਪੈ ਗਿਆ ਇਹਦੇ ਵਿੱਚ, ਆਪਣੇ ਆਪ ਨੂੰ ਭੁੱਲ ਗਿਆ। ਜਿਹਨੇ ਚੀਜ਼ਾਂ ਬਣਾਈਆਂ, ਦਾਤਾਂ ਬਣਾਈਆਂ, ਉਹਨੂੰ ਭੁੱਲ ਗਿਆ। ਜਿਹਨੇ ਰਚਨਾ ਰਚੀ, ਉਹਨੂੰ ਭੁੱਲ ਗਿਆ। ਦਾਸ ਨਾਲ ਕਈ ਵਾਰੀ ਕੁਛ ਗੁਰਸਿੱਖ ਵਿਚਾਰ ਸ਼ੁਰੂ ਕਰ ਦਿੰਦੇ ਨੇ, ਕਿਤੇ ਮਿਲ ਪਈਏ ਤੋ ਵਿਚਾਰ ਚੱਲੀ ਕਿ ਉਹ ਕਹਿੰਦਾ ਜੀ ਮੇਰੀ ਉਮਰ ਹੁਣ 75 ਸਾਲ ਹੋ ਗਈ। ਮੈਂ ਕਿਹਾ ਭਾਈ ਸਰੀਰ ਦੀ ਉਮਰ ਤੇਰੀ 75 ਸਾਲ ਹੋ ਗਈ, ਇਸ 75 ਸਾਲਾਂ ਦੇ ਵਿੱਚ ਵਿੱਚ ਆਪਾਂ ਇੱਕ ਕੰਮ ਕਰਨਾ ਸੀ ਕਿ ਅਸੀਂ ਇਹ ਪਤਾ ਕਰਨਾ ਸੀ ਕਿ ਅਸੀਂ ਕੌਣ ਹਾਂ, ਜਾਂ ਮੈਂ ਨਹੀਂ ਹਾਂ, ਜਾਂ ਇਹ ਸੰਸਾਰ ਨਹੀਂ ਹੈ। ਇਹ ਇਸ ਸੱਚ ਤੱਕ ਅਸੀਂ ਪਹੁੰਚਣਾ ਸੀ। ਬਾਕੀ ਸਾਰੇ ਪਰਦੇ ਅਸੀਂ ਤੋੜਦੇ ਆਏ, ਇਸ ਸੱਚ ਤੱਕ ਪਹੁੰਚ ਗਏ ਕਿ ਅਸੀਂ ਮਨੁੱਖ ਹਾਂ, ਅਸੀਂ ਮਨ ਹਾਂ। ਮਨ ਤੋਂ ਮਨੁੱਖ ਬਣਦਾ, ਸਰੀਰ ਨਹੀਂ ਹਾਂ ਅਸੀਂ। ਮਨ ਤੋਂ ਮਨੁੱਖ ਬਣਦਾ। ਅਸੀਂ ਮਨ ਹਾਂ, ਅਸੀਂ ਚੇਤਨਾ ਹਾਂ, ਇਸ ਤੱਕ ਤਾਂ ਅਸੀਂ ਪਹੁੰਚ ਗਏ। ਇਸ ਤੋਂ ਅੱਗੇ ਇੱਕ ਹੋਰ ਪਰਦਾ ਰਹਿ ਗਿਆ ਸੀ ਆਖਰੀ, ਕਿ ਅਸੀਂ ਜੋ ਬਣੇ ਹੋਏ ਹਾਂ ਮਨ, ਇਹ ਵੀ ਨਹੀਂ ਹੈ ਅਸੀਂ। ਮੈਂ ਨਾਹੀ ਪ੍ਰਭ ਸਭ ਕਿਛ ਤੇਰਾ, ਕਬੀਰ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ।
ਜਦੋਂ ਮੈਂ ਹੀ ਨਹੀਂ ਹੈ, ਫਿਰ ਮੇਰਾ ਹੋ ਹੀ ਨਹੀਂ ਸਕਦਾ। ਜਦੋਂ ਮੈਂ ਹੈ ਹੀ ਨਹੀਂ, ਫਿਰ ਮੇਰਾ ਨਹੀਂ ਹੋ ਸਕਦਾ। ਮੈਂ ਖਤਮ ਹੋ ਜਾਵੇ ਇਹਦੀ, ਤਾਂ ਮੇਰਾ ਖਤਮ ਹੋ ਜਾਏਗਾ। ਜੇ ਇਹਦਾ ਮੇਰਾ ਖਤਮ ਹੋ ਜਾਵੇ, ਤਾਂ ਨਾਲ ਹੀ ਮੈਂ ਖਤਮ ਹੋ ਜਾਏਗੀ। ਦੋਵੇਂ ਜੁੜੇ ਹੋਏ ਨੇ ਇੱਕ ਦੂਜੇ ਨਾਲ। ਸੋ ਆਹ ਇਹਦਾ ਕੰਮ ਸੀ। ਹੁਣ ਸਿੱਧ ਪੁੱਛਦੇ ਨੇ ਗੁਰੂ ਨਾਨਕ ਮਹਾਰਾਜ ਨੂੰ ਵੀ ਕਿਤ ਕਿਤ ਬਿਧ ਜਗ ਉਪਜੈ ਪੁਰਖਾ, ਕਿਤ ਬਿਧ ਦੁੱਖ ਬਿਨਸ ਜਾਈ। ਹੁਣ ਗੁਰੂ ਨਾਨਕ ਮਹਾਰਾਜ ਨੇ ਕਿਹਾ, ਭਾਈ ਇਹ ਤਾਂ ਪਰਮੇਸ਼ਰ ਹੈ। ਇਹ ਜੋ ਤੁਹਾਨੂੰ ਦਿਸਦਾ ਹੈ ਨਾ, ਆਕਾਰ ਰਚਨਾ ਦਿਸਦੀ ਹੈ, ਇਹ ਪਰਮੇਸ਼ਰ ਹੈ, ਇੱਕ ਤੋਂ ਅਨੇਕ ਰੂਪ ਹੋਇਆ ਹੋਇਆ। ਇਹ ਗੱਲ ਗੁਰੂ ਨਾਨਕ ਦੇਵ ਜੀ ਨੇ ਸਿੱਧਾਂ ਨੂੰ ਆਖੀ। ਜਿਹੜੇ ਕਹਿੰਦੇ ਸੀ ਅਸੀਂ ਰੂਹਾਨੀ ਆ, ਉਹ ਰੂਹਾਨੀ ਨਹੀਂ ਸੀ, ਉਹ ਅਜੇ ਮਾਨਸਿਕ ਸ਼ਕਤੀਆਂ ਵਿੱਚ ਉਲਝੇ ਹੋਏ ਸੀ ਤੇ ਉਹਨਾਂ ਸ਼ਕਤੀਆਂ ਨੂੰ ਪਾ ਕੇ ਹੀ ਉਹਨੂੰ ਰੂਹਾਨੀਅਤ ਕਹਿੰਦੇ ਸੀ। ਵੀ ਸਾਡੇ ਕੋਲ ਸ਼ਕਤੀਆਂ ਆ ਗਈਆਂ, ਲੋਕ ਸਾਥੋਂ ਡਰਨ ਲੱਗ ਗਏ, ਰਾਜੇ ਸਾਡੀ ਪੂਜਾ ਕਰਨ ਲੱਗ ਗਏ, ਅਸੀਂ ਕੁਛ ਮਰਜ਼ੀ ਕਰ ਸਕਦੇ ਹਾਂ, ਪਦਾਰਥ ਨੂੰ ਬਦਲ ਸਕਦੇ ਹਾਂ, ਅਸੀਂ ਹਵਾ 'ਚ ਉੱਡ ਸਕਦੇ ਹਾਂ, ਅਸੀਂ ਸਰੀਰ ਨੂੰ ਬਦਲ ਸਕਦੇ ਹਾਂ। ਮਹਾਰਾਜ ਕਹਿੰਦੇ ਇਹ ਸਭ ਕੁਝ ਖੇਲ ਦੇ ਅੰਦਰ ਹੈ। ਇਹ ਧਿਆਨ ਦਿਓ, ਮਹਾਰਾਜ ਕਹਿੰਦੇ ਇਹ ਸਾਰਾ ਕੁਝ ਖੇਲ ਦਾ ਹਿੱਸਾ ਹੈ। ਖੇਲ ਜਿਹੜੀ ਹੈ ਇਹ ਮਾਇਆ ਹੈ, ਇਹ ਮਨ ਹੈ, ਇਹ ਰੂਹਾਨੀਅਤ ਨਹੀਂ ਹੈ। ਰੂਹਾਨੀਅਤ ਤਾਂ ਇਸ ਤੋਂ ਪਰੇ ਹੈ। ਇਹ ਸੰਸਾਰ ਹੈ, ਚਾਹੇ ਮਨ ਦੀਆਂ ਸ਼ਕਤੀਆਂ ਨੇ, ਚਾਹੇ ਬੁੱਧੀ ਦੀਆਂ ਸ਼ਕਤੀਆਂ ਨੇ, ਚਾਹੇ ਸਰੀਰਕ ਸ਼ਕਤੀਆਂ ਨੇ, ਚਾਹੇ ਪਦਾਰਥ ਹੈ, ਇਹ ਸਾਰਾ ਹੀ ਮਾਇਆ ਹੈ, ਅਗਿਆਨ ਹੈ। ਅੱਜ ਵੀ ਅਗਿਆਨ ਵਸ ਹੋ ਕੇ ਇਹਨਾਂ ਸ਼ਕਤੀਆਂ ਨੂੰ ਹੀ ਰੂਹਾਨੀ ਕਹੀ ਜਾਂਦੇ ਨੇ, ਅਧਿਆਤਮਿਕ ਕਹੀ ਜਾਂਦੇ ਨੇ। ਜੀ ਅਸੀਂ ਤੁਹਾਨੂੰ ਤੁਹਾਡਾ ਪੁਰਾਣਾ ਜਨਮ ਦਿਖਾ ਦਾਂਗੇ, ਤੁਹਾਨੂੰ ਆਹ ਕਰ ਦਾਂਗੇ, ਤੁਹਾਡੇ ਦੁੱਖ ਦੂਰ ਕਰ ਦਾਂਗੇ, ਤੁਹਾਡੀਆਂ ਬਿਮਾਰੀਆਂ ਦੂਰ ਕਰ ਦਾਂਗੇ। ਇਹ ਸਭ ਕੁਝ ਖੇਲ ਦਾ ਹਿੱਸਾ ਹੈ, ਇਹ ਰੂਹਾਨੀਅਤ ਨਹੀਂ ਹੈ ਪਿਆਰੇ। ਜਿੰਨੀਆਂ ਸ਼ਕਤੀਆਂ ਨੇ, ਮਨ ਦੀਆਂ ਸ਼ਕਤੀਆਂ ਨੇ, ਬੁੱਧੀ ਦੀਆਂ ਸ਼ਕਤੀਆਂ ਨੇ, ਰਿੱਧ ਸਿੱਧ ਸਭ ਮੋਹ ਹੈ। ਨਾਮ ਨਾ ਵਸੈ ਮਨ ਆਏ। ਨਾਮ ਜਿਹੜਾ ਹੈ, ਉੱਥੋਂ ਰੂਹਾਨੀਅਤ ਸ਼ੁਰੂ ਹੁੰਦੀ।
ਇਸੇ ਕਰਕੇ ਸਿੱਧਾਂ ਨੂੰ ਗੁਰੂ ਨਾਨਕ ਦੇਵ ਮਹਾਰਾਜ ਨੇ ਕੰਡੈਮ ਕੀਤਾ ਵੀ ਤੁਸੀਂ ਤਾਂ ਫਸ ਗਏ, ਤੁਸੀਂ ਤਾਂ ਆਪਣੇ ਆਪ ਦਾ ਪਤਾ ਲਾਉਣਾ ਸੀ, ਮੈਂ ਦਾ ਪਤਾ ਲਾਉਣਾ ਸੀ, ਤੁਹਾਡੀ ਮੈਂ ਹੈਗੀ ਕਿ ਨਹੀਂ ਹੈਗੀ, ਜਿਹਨੂੰ ਇਹ ਸ਼ਕਤੀਆਂ ਚੁੰਬੜੀਆਂ ਹੋਈਆਂ ਨੇ। ਤੇ ਫਿਰ ਸਿੱਧ ਕਹਿੰਦੇ ਵੀ ਜੇ ਇੱਥੇ ਪਰਮੇਸ਼ਰ ਤੋਂ ਬਿਨਾਂ ਕੋਈ ਹੋਰ ਹੈ ਨਹੀਂ, ਫਿਰ ਇਹ ਸੰਸਾਰ ਕਿਵੇਂ ਬਣ ਗਿਆ? ਸੰਸਾਰ ਮਤਲਬ ਇਹ ਦੁੱਖਾਂ ਦਾ ਘਰ ਕਿਵੇਂ ਬਣ ਗਿਆ? ਉਹ ਕਿ ਕਿਤ ਕਿਤ ਵਿਧ ਜਗ ਉਪਜੈ ਪੁਰਖਾ, ਕਿਤ ਵਿਧ ਦੁੱਖ ਬਿਨਸ ਜਾਈ। ਵੀ ਇਸ ਜਗਤ ਵਿੱਚ ਦੁੱਖ ਕਿੱਥੋਂ ਆ ਗਿਆ? ਪਰਮੇਸ਼ਰ ਦੇ ਵਿੱਚ ਦੁੱਖ ਕਿੱਥੋਂ ਆ ਗਿਆ? ਉਹ ਤਾਂ ਆਨੰਦਮਈ ਹੈ, ਉਹ ਤਾਂ ਸਤਚਿਤ ਆਨੰਦ ਹੈ, ਉਹ ਤਾਂ ਖੁਸ਼ੀ ਨਾਲ, ਸਰੂਰ ਨਾਲ, ਖੁਮਾਰੀ ਨਾਲ ਭਰਪੂਰ ਹੈ। ਉੱਥੇ ਕੋਈ ਚਿੰਤਾ ਨਹੀਂ, ਉੱਥੇ ਤਾਂ ਬੇਪਰਵਾਹੀ ਹੈ। ਫਿਰ ਦੁੱਖ ਕਿੱਥੋਂ ਆ ਗਿਆ? ਮਹਾਰਾਜ ਕਹਿੰਦੇ, ਹਉਮੈ ਵਿੱਚ ਜਗ ਉਪਜੈ ਪੁਰਖਾ। ਇਹ ਜਗਤ ਜਿਹੜਾ ਹੈ, ਇਹ ਤੇਰੀ ਮੈਂ ਦੀ ਉਪਜ ਹੈ। ਤੂੰ ਕਹਿੰਦਾ ਮੈਂ ਹਾਂ, ਨਾਲ ਹੀ ਜਗਤ ਬਣ ਜਾਂਦਾ ਹੈ। ਜਗਤ ਮਤਲਬ ਦੁੱਖ। ਤਾਂ ਹੀ ਤਾਂ ਬੁੱਧ ਨੇ ਕਿਹਾ ਸੀ, ਇਹ ਸੰਸਾਰ ਦੁੱਖਾਂ ਦਾ ਘਰ ਹੈ। ਸੰਸਾਰ ਵਾਲੀ ਭਾਵਨਾ ਜਿਹੜੀ ਹੈ, ਇਹ ਦੁੱਖਾਂ ਦਾ ਘਰ ਹੈ। ਇਹ ਜੋ ਦਿਸਦਾ ਹੈ, ਇਹ ਦੁੱਖਾਂ ਦਾ ਘਰ ਨਹੀਂ ਹੈ, ਇਹ ਤਾਂ ਪਰਮੇਸ਼ਰ ਹੈ। ਆਪੇ ਪੰਚ ਤੱਤ ਵਿਸਥਾਰਾ, ਵਿੱਚ ਧਾਤੂ ਪੰਚ ਆਪ ਪਾਵੈ। ਸੱਚਾ ਸਾਹਿਬ ਏਕ ਤੂੰ, ਜਿਨ ਸੱਚੋ ਸੱਚ ਵਰਤਾਇਆ। ਸੱਚੇ ਤੇਰੇ ਖੰਡ, ਸੱਚੇ ਬ੍ਰਹਮੰਡ, ਸੱਚੇ ਤੇਰੇ ਲੋਅ, ਸੱਚੇ ਆਕਾਰ, ਸੱਚੇ ਤੇਰੇ ਕਰਣੇ ਸਰਬ ਵਿਚਾਰ। ਸੱਚਾ ਤੇਰਾ ਅਮਰ, ਸੱਚਾ ਦੀਵਾਨ, ਸੱਚਾ ਤੇਰਾ ਹੁਕਮ, ਸੱਚਾ ਫਰਮਾਨ, ਸੱਚਾ ਤੇਰਾ ਕਰਮ, ਸੱਚਾ ਨੇ ਸਭ ਕੁਝ ਸੱਚ ਹੈ ਲਿਖਿਆ ਮਹਾਰਾਜ। ਜਦੋਂ ਸੱਚੇ ਨੇ ਪੈਦਾ ਕੀਤਾ ਤਾਂ ਸੱਚ ਹੀ ਪੈਦਾ ਕਰੂਗਾ, ਉਹ ਝੂਠਾ ਤਾਂ ਹੈ ਨਹੀਂ ਉਹ। ਫਿਰ ਇਹਦੇ ਵਿੱਚ ਦੁੱਖ ਕਿੱਥੋਂ ਆ ਗਿਆ? ਦੁੱਖ ਆ ਗਿਆ ਇਸ ਮਨੁੱਖ ਦੀ ਮੈਂ ਕਰਕੇ। ਤੋ ਮੈਂ ਦੇ ਵਿੱਚ, ਹਉਮੈ ਵਿੱਚ ਜਗ ਉਪਜੈ। ਜਦੋਂ ਇਹ ਮੈਂ ਕਹਿੰਦਾ ਹੈ, ਤਾਂ ਸਾਹਮਣੇ ਸੰਸਾਰ ਪੈਦਾ ਹੋ ਜਾਂਦਾ ਹੈ। ਜਦੋਂ ਇਹ ਤੂੰ ਕਹਿੰਦਾ ਹੈ, ਤਾਂ ਸਾਹਮਣੇ ਪਰਮੇਸ਼ਰ ਬਣ ਜਾਂਦਾ ਉਸ ਚੀਜ਼ ਦਾ। ਭਾਵਨਾ ਬਦਲ ਜਾਂਦੀ ਹੈ, ਰਹਿੰਦਾ ਸਭ ਕੁਝ ਉਵੇਂ ਹੀ ਹੈ ਪਿਆਰਿਓ। ਅਗਿਆਨੀ ਬੰਦਾ ਤੇ ਗਿਆਨੀ ਦੋਨਾਂ ਦੇ ਸਾਹਮਣੇ ਇਹ ਆਕਾਰ ਸੇਮ ਹੀ ਰਹਿੰਦਾ ਹੈ, ਪਰ ਇਹਦੇ ਪ੍ਰਤੀ ਇਹਦੀ ਭਾਵਨਾ ਬਦਲ ਜਾਂਦੀ ਹੈ। ਉਹ ਕਹਿੰਦਾ ਇਹ ਜਗਤ ਹੈ, ਇੱਥੇ ਮੈਂ ਹਾਂ, ਇੱਥੇ ਤੂੰ, ਮੈਂ ਤੂੰ ਬਣਿਆ ਜਾਂਦਾ ਹੈ, ਇੱਥੇ ਦੁੱਖ ਨੇ, ਇੱਥੇ ਕਲੇਸ਼ ਨੇ, ਇੱਥੇ ਆਹ ਹੈ, ਇੱਥੇ ਜਿਉਂ ਲੜਾਈ ਝਗੜੇ ਨੇ।
ਜਿਹੜਾ ਗਿਆਨਵਾਨ ਹੈ, ਉਹ ਕਹਿੰਦਾ ਪਰਮੇਸ਼ਰ ਆਪਣੀ ਖੇਡ ਖੇਲ ਰਿਹਾ ਹੈ, ਉਹਦੇ ਆਕਾਰ ਨੇ, ਉਹ ਮੋਹ 'ਚ ਫਸਦਾ ਨਹੀਂ ਹੈ, ਨਾ ਧੀਆਂ ਦੇ, ਨਾ ਪੁੱਤਰਾਂ ਦੇ, ਨਾ ਪੈਸੇ ਦੇ, ਨਾ ਜ਼ਮੀਨਾਂ ਦੇ। ਉਹਨੂੰ ਪਤਾ ਲੱਗ ਜਾਂਦਾ ਕਿ ਜਦੋਂ ਮੈਂ ਹੀ ਹੈ ਨਹੀਂ ਤਾਂ ਮੇਰਾ ਕਿੱਥੇ ਹੋਣਾ, ਜਦੋਂ ਮੈਂ ਕੁਛ ਬਣਾਇਆ ਹੀ ਨਹੀਂ, ਜਦੋਂ ਇਹ ਮਨੁੱਖ ਇੱਕ ਕਿਣਕਾ ਨਹੀਂ ਬਣਾ ਸਕਦਾ, ਇੱਕ ਹਵਾ ਦਾ ਕਿਣਕਾ ਨਹੀਂ ਬਣਾ ਸਕਦਾ, ਪਾਣੀ ਨਹੀਂ ਬਣਾ ਸਕਦਾ, ਮਿੱਟੀ ਨਹੀਂ ਬਣਾ ਸਕਦਾ, ਅਗਨੀ ਨਹੀਂ ਬਣਾ ਸਕਦਾ, ਉਹ ਤਾਂ ਬਣੀਆਂ ਬਣਾਈਆਂ ਪਈਆਂ ਨੇ। ਇਹ ਵਰਤਦਾ ਹੈ, ਇਹ ਉਹਨਾਂ ਨੂੰ ਯੂਜ਼ ਕਰਦਾ ਹੈ, ਖਾਂਦਾ ਹੈ, ਪੀਂਦਾ ਹੈ ਔਰ ਆਪਣੇ ਉੱਪਰ ਮੋਹ ਲਾਉਂਦਾ, ਇਹ ਮੇਰਾ ਹੈ। ਬਸ ਇੱਥੋਂ ਸੰਸਾਰ ਪੈਦਾ ਹੋ ਗਿਆ ਤੇ ਸੰਸਾਰ ਨੂੰ ਸਾਰਿਆਂ ਨੇ ਦੁੱਖਾਂ ਦਾ ਘਰ ਕਿਹਾ। ਤਾਂ ਇਹਦਾ ਮਤਲਬ ਨਤੀਜਾ ਇਹ ਹੋਇਆ ਕਿ ਇਹਨੇ ਮੈਂ ਕਹਿ ਕੇ ਆਪਣੇ ਗਲ ਪਾ ਲਿਆ ਦੁੱਖ। ਮੈਂ ਕਹਿ ਕੇ ਇਹਨੇ ਆਪਣੇ ਗਲ ਦੁੱਖ ਪਾ ਲਿਆ। ਹੁਣ ਇਹ ਲੱਥਦਾ ਨਹੀਂ ਹੈ ਦੁੱਖ, ਕਿਉਂਕਿ ਮੈਂ ਨਹੀਂ ਲਹਿੰਦੀ। ਮੈਂ ਨੂੰ ਕੌਣ ਲਾਹੇਗਾ? ਮੈਂ ਨੂੰ ਲਾਹੇਗਾ ਗੁਰੂ। ਜਿਹਦੀ ਮੈਂ ਉਤਰ ਚੁੱਕੀ ਹੈ, ਆਪ ਮੁਕਤ ਮੋਹਿ ਤਾਰੈ, ਐਸੇ ਗੁਰ ਕੋ ਬਲ ਬਲ ਜਾਈਐ। ਗੁਰੂ ਕਿੱਥੇ ਹੈ? ਗੁਰੂ ਇਹਦੇ ਨਾਲ ਹੈ ਹਰ ਵੇਲੇ। ਜਿਹੜਾ ਮਨੁੱਖ ਸਰੀਰ ਨੂੰ ਪ੍ਰਾਪਤ ਹੋਇਆ, ਇਹਦੇ ਅੰਦਰ ਹਰ ਵੇਲੇ ਇਹਦੇ ਨਾਲ ਗੁਰੂ ਹੈ। ਕਿਸ ਰੂਪ ਵਿੱਚ ਹੈ? ਸ਼ਬਦ ਰੂਪ ਵਿੱਚ ਹੈ, ਧੁਨੀ ਦੇ ਰੂਪ ਵਿੱਚ ਹੈ, ਗਿਆਨ ਦੇ ਰੂਪ ਵਿੱਚ ਹੈ। ਗਿਆਨ ਗੁਰੂ ਆਤਮ ਉਪਦੇਸ਼ੋ ਨਾਮ ਵਿਭੂਤ ਲਗਾਵੋ। ਸ਼ਬਦ ਗੁਰੂ ਸੁਰਤ ਧੁਨ ਚੇਲਾ, ਇਹਨੇ ਉਸ ਗੁਰੂ ਨਾਲ ਜੁੜ ਕੇ ਅੰਤਰਮੁਖ ਉਹਤੋਂ ਗਾਈਡੈਂਸ ਲੈਣੀ ਹੈ, ਉਹਤੋਂ ਗਿਆਨ ਲੈਣਾ ਹੈ। ਉਸ ਗੁਰੂ ਨੇ ਇਹਨੂੰ ਸੱਚਾਈ ਪ੍ਰਗਟ ਕਰ ਦੇਣੀ ਹੈ ਇਹਦੇ ਅੱਗੇ। ਆਮ ਕਿਹਾ ਜਾਂਦਾ ਹੈ, ਆਮ ਨਹੀਂ ਕਿਹਾ ਜਾਂਦਾ, ਸਾਰੇ ਗ੍ਰੰਥਾਂ 'ਚ ਕਿਹਾ ਕਿ ਰੱਬ ਤੇਰੇ ਅੰਦਰ ਵਸਦਾ ਬੰਦਿਆ, ਅੰਦਰ ਨੂੰ ਖੋਜ, ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹੇ। ਇਹ ਜੋ ਦੁਨੀਆ ਸ਼ਹਿਰ ਮੇਲਾ ਦਸਤਗੀਰੀ ਨਾਹੇ। ਤੂੰ ਬਾਹਰ ਨਾ ਘੁੰਮ, ਅੰਦਰ ਜਾ, ਆਪਣੇ ਦਿਲ ਨੂੰ ਖੋਜ। ਇਸ ਮਨ ਕੋ ਕੋਈ ਖੋਜੋ ਭਾਈ, ਕਹਿੰਦੇ ਨੇ ਨਾ ਅੰਦਰ ਵੜ ਜਾ। ਕਿਉਂ ਕਿਹਾ ਇਹਨੂੰ? ਜਦੋਂ ਇਹ ਆਪਣੇ ਅੰਦਰ ਜਾਏਗਾ, ਪਹਿਲਾਂ ਇਹਦੇ ਅੰਦਰ ਇਹਦੀ ਮੈਂ ਆਏਗੀ, ਜੋ ਗੰਦਗੀ ਨਾਲ ਭਰੀ ਪਈ ਆ, ਕੂੜ ਕਬਾੜ ਨਾਲ ਭਰੀ ਪਈ ਆ, ਤਾਂ ਉਹਨੂੰ ਦੇਖ ਕੇ ਡਰ ਜਾਏਗਾ, ਇੰਨਾ ਕੂੜਾ ਮੇਰੇ ਅੰਦਰ।
ਉਸ ਕੂੜ ਕਬਾੜ ਨੂੰ ਪਾਰ ਕਰੇਗਾ ਹੌਲੀ, ਕੁਛ ਤਾਂ ਇਹਨੂੰ, ਕੁਛ ਨੂੰ ਤਾਂ ਕੱਢੇਗਾ ਬਾਹਰ ਵੀ ਕੂੜਾ ਆ ਕਿੱਥੋਂ ਗਿਆ। ਫਿਰ ਗੁਰੂ ਇਹਨੂੰ ਕਹਿੰਦਾ, ਤੂੰ ਨਸ਼ੇ ਕੀਤੇ ਸੀ, ਤੂੰ ਝੂਠ ਬੋਲਿਆ, ਤੂੰ ਨਿੰਦਾ ਚੁਗਲੀ ਕੀਤੀ, ਤੂੰ ਠੱਗੀਆਂ ਕੀਤੀਆਂ, ਛੱਡੇਗਾ ਇਹਨਾਂ ਨੂੰ। ਛੱਡ ਕੇ ਫਿਰ ਅੰਦਰਲੇ ਕੂੜੇ ਨੂੰ ਬਾਹਰ ਕੱਢੇਗਾ, ਖਾਲੀ ਕਰੇਗਾ। ਉਹਦੀਆਂ ਜੁਗਤੀਆਂ ਨੇ, ਜਿਹਨੂੰ ਮੈਡੀਟੇਸ਼ਨ ਕਹਿੰਦੇ ਨੇ, ਸਿਮਰਨ ਕਹਿੰਦੇ ਨੇ, ਨਾਮ ਜਪਣਾ ਕਹਿੰਦੇ ਨੇ, ਬਾਣੀ ਦੀ ਵਿਚਾਰ ਕਰਨੀ ਹੈ, ਸਤਸੰਗ 'ਚ ਜਾਣਾ ਹੈ, ਸਾਧੂ ਦੀ ਸੰਗਤ ਕਰਨੀ ਹੈ। ਸੋ ਪਹਿਲਾਂ ਇਹਦਾ ਆਪਣਾ ਆਪਾ ਅੱਗੇ ਆਉਂਦਾ, ਜਿਹੜਾ ਕਿ ਕੂੜ ਕਬਾੜ ਨਾਲ ਭਰਿਆ ਹੋਇਆ, ਮੈਲਾ ਹੋਇਆ, ਗੰਦਾ ਹੋਇਆ ਹੋਇਆ। ਉਹਨੂੰ ਪਾਰ ਕਰੇਗਾ, ਮਾਇਆ ਦੇ ਮੰਡਲ ਨੂੰ ਪਾਰ ਕਰੇਗਾ। ਅੱਗੇ ਗੁਰੂ ਦਾ ਮੰਡਲ ਹੈ, ਜਿਹਨੂੰ ਨਾਮ ਦਾ ਮੰਡਲ ਕਹਿੰਦੇ ਨੇ। ਉੱਥੇ ਗੁਰੂ ਬੈਠਾ ਹੈ, ਆਤਮ ਤੀਰਥ ਕਿਹਾ ਉਹਨੂੰ। ਉੱਥੇ ਇਹ ਗੁਰੂ ਤੋਂ ਕਮਾਂਡ ਲੈ ਕੇ, ਗਾਈਡੈਂਸ ਲੈ ਕੇ ਇਹ ਫਿਰ ਆਪਣੇ ਸ਼ੁਭ ਕਰਮ ਕਰਦਾ ਹੈ। ਪਹਿਲਾਂ ਬਾਹਰੀ ਤੌਰ ਤੇ ਜੋ ਗੁਰੂ ਸੰਤਾਂ ਵਿੱਚ ਵਸਦਾ ਹੈ ਜਾਂ ਜੋ ਗੁਰੂ ਗ੍ਰੰਥ ਸਾਹਿਬ ਬਾਣੀ ਵਿੱਚ ਵਸਦਾ ਹੈ ਗੁਰੂ, ਉਹ ਬਾਣੀ ਨੂੰ ਪਹਿਲਾਂ ਪੜ੍ਹ ਕੇ ਬਾਹਰੀ ਤੌਰ ਤੇ ਫਿਰ ਅੰਤਰਮੁਖ ਜਿਹੜਾ ਗੁਰੂ ਵਸਦਾ ਹੈ ਇਹਦੇ ਅੰਦਰ, ਅਸਲੀ ਉਹੀ ਹੈ ਜਿਹੜਾ ਸਾਡੇ ਅੰਦਰ ਵਸਦਾ ਹੈ, ਉਹੀ ਬਾਹਰ ਪ੍ਰਕਾਸ਼ਮਾਨ ਹੋਇਆ ਹੋਇਆ ਗੁਰਬਾਣੀ ਰੂਪ 'ਚ ਜਾਂ ਸੰਤਾਂ ਦੇ ਹਿਰਦੇ ਵਿੱਚ। ਤਾਂ ਇਹ ਹੌਲੀ ਹੌਲੀ ਇਹਨੂੰ ਅਨੁਭਵ ਹੋਏਗਾ ਕਿ ਮੈਂ ਨਾਹੀ ਪ੍ਰਭ ਸਭ ਕਿਛ ਤੇਰਾ। ਨਿੱਕੇ ਨਿੱਕੇ ਅਨੁਭਵ ਹੋਣਗੇ। ਇਹਨੂੰ ਕੁਝ ਐਸੀਆਂ ਗੱਲਾਂ ਦਾ ਅਨੁਭਵ ਹੋਏਗਾ ਜੋ ਇਹਨੇ ਪਹਿਲਾਂ ਕਦੇ ਅਨੁਭਵ ਨਹੀਂ ਕੀਤੀਆਂ। ਕੁਝ ਐਨਰਜੀ ਦਾ ਅਨੁਭਵ ਹੋਏਗਾ, ਕੁਝ ਚੇਤਨਤਾ ਦਾ ਅਨੁਭਵ ਹੋਏਗਾ। ਐਨਰਜੀ ਹੋਰ ਚੀਜ਼ ਹੈ, ਚੇਤਨਤਾ ਹੋਰ ਚੀਜ਼ ਹੈ। ਸੂਖਸ਼ਮ ਸਰੀਰ ਦਾ ਅਨੁਭਵ ਹੋਏਗਾ ਇਹਨੂੰ। ਸੋ ਇਸ ਤਰ੍ਹਾਂ ਕਰਦੇ ਕਰਦੇ ਫਿਰ ਇਹਨੂੰ ਇਹ ਤੇ ਦਇਆ ਕਰੇਗਾ ਉਹ, ਇਹਦੀ ਹਾਲਤ ਵੇਖ ਕੇ ਵੀ ਇਹ ਖੋਜ ਰਿਹਾ ਹੈ, ਇਹਦੇ ਮਨ 'ਚ ਪਿਆਰ ਹੈ। ਤਾਂ ਹੀ ਤਾਂ ਗੁਰੂ ਨਾਨਕ ਮਹਾਰਾਜ ਨੇ ਕਿਹਾ ਸੀ, ਜਿਸ ਜਨ ਕੇ ਮਨ ਦਰਸ ਪਿਆਸਾ, ਨਾਨਕ ਤਾ ਕੈ ਬਲ ਬਲ ਜਾਸਾ। ਕਹਿੰਦੇ ਜਿਹਨੂੰ ਪਿਆਸ ਲੱਗ ਗਈ ਨਾ, ਜਿਹਨੂੰ ਖੋਜ ਲੱਗ ਗਈ, ਗੁਰੂ ਨਾਨਕ ਮਹਾਰਾਜ ਕਹਿੰਦੇ ਮੈਂ ਉਹ ਤੋਂ ਬਲਿਹਾਰ ਜਾਨਾ। ਕਿਉਂ ਕਿਹਾ ਸੀ ਬਲਿਹਾਰ ਜਾਨਾ? ਉਹ ਕਹਿੰਦੇ ਜਿਹਨੂੰ ਪਿਆਸ ਲੱਗ ਚੁੱਕੀ ਹੈ, ਉਹਨੇ ਪਾਣੀ ਲੱਭ ਲੈਣਾ। ਜਿਹਨੂੰ ਪਿਆਸ ਨਹੀਂ ਲੱਗੀ, ਉਹਨੇ ਨਾਮ ਨਹੀਂ ਲੈਣਾ ਪਾਣੀ ਦਾ। ਜਿਹਨੂੰ ਪਿਆਸ ਲੱਗ ਚੁੱਕੀ ਹੈ, ਭੁੱਖ ਲੱਗ ਚੁੱਕੀ ਹੈ, ਉਹ ਤਾਂ ਮੰਗ ਕੇ ਖਾ ਲਏਗਾ, ਉਹ ਮਿਹਨਤ ਕਰਕੇ ਕਰੇਗਾ, ਲੱਭੇਗਾ, ਭੱਜੇਗਾ, ਸੱਜੇ ਖੱਬੇ ਜਾਏਗਾ, ਉੱਥੇ ਜਾਏਗਾ, ਉੱਥੇ ਜਾਏਗਾ, ਉਹ ਤਾਂ ਲੱਭ ਲਏਗਾ ਕਿਉਂਕਿ ਪਿਆਸ ਲੱਗ ਚੁੱਕੀ ਹੈ ਉਹਨੂੰ।
ਜਿਹਨੂੰ ਪਿਆਸ ਨਹੀਂ ਲੱਗੀ, ਉਹਦੇ ਅੰਦਰੋਂ ਹੂਕ ਨਿਕਲੇਗੀ ਨਹੀਂ, ਉਹਦੇ ਅੰਦਰੋਂ ਆਵਾਜ਼ ਆਏਗੀ ਨਹੀਂ, ਪਿਆਸ ਪਾਣੀ ਪਾਣੀ ਕਰੇਗਾ ਨਹੀਂ ਉਹ। ਸੋ ਇਸ ਕਰਕੇ ਪਿਆਸ ਲੱਗਣੀ ਬਹੁਤ ਜ਼ਰੂਰੀ ਹੈ। ਮਤਲਬ ਕਹਿਣ ਦਾ ਭਾਵ ਕਿ ਜਗਿਆਸਾ ਜਾਗਣੀ ਬਹੁਤ ਜ਼ਰੂਰੀ ਹੈ ਇਹਦੇ ਅੰਦਰ। ਉਹ ਪਿਆਸ ਹੀ ਨਹੀਂ ਜਾਗਦੀ, ਉਹ ਜਾਗਣ ਨਹੀਂ ਦਿੰਦੇ ਇਹ ਪਦਾਰਥ। ਪਦਾਰਥਾਂ ਨੇ ਇਹਨੂੰ ਇੱਕ ਨਕਲੀ ਪਿਆਸ ਲਾ ਦਿੱਤੀ, ਮਾਇਆ ਦੀ ਭੁੱਖ ਪਿਆਸ ਲਾ ਦਿੱਤੀ, ਇਹਨੂੰ ਰੂਪ ਦੇਖਣ ਦੀ ਪਿਆਸ ਲਾ ਦਿੱਤੀ, ਇਹ ਸੰਸਾਰ 'ਚ ਰਹਿਣ ਦੀ ਪਿਆਸ ਲਾ ਦਿੱਤੀ। ਉਹੀ ਪਿਆਸ ਨਹੀਂ ਇਹਦੀ ਮੁੜਦੀ ਜਨਮ ਜਨਮ ਕੀ, ਇਹਨੂੰ ਜਿਹੜੀ ਮੈਲ ਲੱਗੀ ਆ ਜਾਂ ਭੁੱਖ ਲੱਗੀ ਆ, ਭੁੱਖਿਆਂ ਭੁੱਖ ਨਾ ਉਤਰੀ ਜੇ ਬੰਨਾਂ ਪੁਰੀਆਂ, ਉਹੀ ਇਹਦੀ ਪਿਆਸ ਭੁੱਖ ਨਹੀਂ ਮਿਟਦੀ। ਸਾਚੇ ਨਾਮ ਕੀ ਲਾਗੈ ਭੂਖ, ਭੁੱਖ ਲੱਗੇ ਇਹਨੂੰ ਸੱਚੇ ਨਾਮ ਦੀ, ਆਪਣੇ ਸਤ ਸਰੂਪ ਦੀ, ਗੁਰੂ ਦੀ, ਫੇਰ ਜਾ ਕੇ ਇਹ ਉੱਧਰ ਜਾਂਦਾ। ਜਿਉਂ ਇਹਨੂੰ ਪਿਆਸ ਲੱਗੀ ਫਿਰ ਲੱਭ ਲਏਗਾ, ਫਿਰ ਮਿਲ ਜਾਏਗਾ, ਗਰੰਟੀ ਹੈ। ਫਿਰ ਕਹਿੰਦੇ ਆ, ਨਾਨਕ ਤਾ ਕੇ ਬਲ ਬਲ ਜਾਸਾ, ਕਹਿੰਦੇ ਜਿਹਨੂੰ ਪਿਆਸ ਲੱਗ ਗਈ ਮੈਂ ਤੋਂ ਬਲਿਹਾਰ ਜਾਂਦਾ, ਉਹਨੂੰ ਅਜੇ ਮਿਲਿਆ ਨਹੀਂ ਆ, ਪਿਆਸ ਲੱਗੀ ਆ ਤਾਂ ਗਰੰਟੀ ਹੈ, ਪਿਆਸ ਲੱਗ ਗਈ ਤਾਂ ਪਾਣੀ ਮਿਲੇਗਾ, ਲੱਭ ਲਏਗਾ, ਖੋਜ ਲਏਗਾ ਉਹ। ਸੋ ਪਿਆਰੇ, ਇਸ ਕਰਕੇ ਇਹ ਜੋ ਸੱਚ ਜਾਣਨਾ ਹੈ, ਇੱਕ ਮਹਾਂਪੁਰਸ਼ ਨੇ ਬੜੇ ਵਧੀਆ, ਬਹੁਤ ਉੱਚ ਕੋਟੀ ਦੇ ਪਹੁੰਚੇ ਹੋਏ ਮਹਾਂਪੁਰਸ਼, ਉਹ ਐਸੀਆਂ ਵਿਚਾਰਾਂ ਕਰਦੇ ਨੇ, ਦਾਸ ਨੇ ਸੁਣੀ, ਉਹਦੇ ਵਿੱਚ ਕਹਿ ਰਹੇ ਸੀ, ਕਹਿੰਦੇ ਕਿ ਬ੍ਰਹਮ ਸੱਤ ਹੈ ਤੇ ਜਗਤ ਵੀ ਸੱਤ ਹੈ। ਦਾਸ ਇੱਥੇ ਕੁਛ ਰੁਕ ਗਿਆ, ਕਿਉਂਕਿ ਅੱਖਰਾਂ ਦੀ ਗੱਲ ਕਰਦੇ ਸੀ, ਅੱਖਰਾਂ ਵਿੱਚ ਬੜਾ ਓਹਲਾ ਹੈ, ਕਈ ਵਾਰੀ ਅੱਖਰ ਪੂਰੇ ਢੁਕਦੇ ਨਹੀਂ ਹੈ, ਅੱਖਰ ਲੱਭਦੇ ਨਹੀਂ ਹੈ ਪੂਰੇ। ਮਹਾਂਪੁਰਸ਼ ਪੂਰੇ ਉਹ ਕਹਿਣਾ ਚਾਹੁੰਦੇ ਸੀ ਕਿ ਇਹ ਜੋ ਆਕਾਰ ਹੈ ਇਹ ਸੱਤ ਹੈ ਜੋ ਦਿਸਦਾ ਸਾਨੂੰ, ਪਰ ਉਹ ਕਹਿ ਗਏ ਕਿ ਜਗਤ ਸੱਤ ਹੈ। ਨਹੀਂ, ਜਗਤ ਮਿੱਥਿਆ ਹੈ, ਕਿਉਂਕਿ ਜਗਤ ਬਣਿਆ ਮੈਂ ਕਹਿਣ ਨਾਲ। ਮੈਂ ਕਹਿਣ ਨਾਲ ਜਗਤ ਬਣਿਆ, ਮੈਂ ਝੂਠੀ ਹੈ, ਤੇ ਮੈਂ ਕਹਿਣ ਨਾਲ ਜਗਤ ਬਣਿਆ, ਜਗਤ ਝੂਠਾ ਹੈ। ਹੁਣ ਕਾਲੀ ਐਨਕ ਲਾ ਲਈ ਤਾਂ ਕਾਲਾ ਦਿਸਣ ਲੱਗ ਗਿਆ, ਤਾਂ ਉਹ ਕਾਲੀ ਐਨਕ ਝੂਠੀ ਹੈ, ਤਾਂ ਜੋ ਕਾਲਾ ਦਿਸਦਾ ਉਹ ਵੀ ਝੂਠਾ ਹੀ ਹੈ। ਮੈਂ ਕਹਿਣ ਨਾਲ ਜਗਤ ਪੈਦਾ ਹੁੰਦਾ ਹੈ, ਮੈਂ ਨਹੀਂ ਕਹਿੰਦਾ ਤਾਂ ਜਗਤ ਖਤਮ ਹੋ ਜਾਂਦਾ ਹੈ। ਤੋ ਜਿਹੜੀ ਚੀਜ਼ ਖਤਮ ਹੋ ਜਾਵੇ, ਬਣ ਜਾਵੇ, ਉਹ ਮਿੱਥਿਆ ਹੋਇਆ ਕਰਦੀ ਹੈ। ਜਿਹੜੀ ਚੀਜ਼ ਕਦੇ ਖਤਮ ਨਾ ਹੋਵੇ, ਕੁਝ ਬਣੇ ਨਾ, ਉਹ ਸੱਤ ਹੋਇਆ ਕਰਦਾ, ਉਹ ਬ੍ਰਹਮ ਹੈ। ਉਹ ਚਾਹੇ ਇੱਕ ਤੋਂ ਅਨੇਕ ਹੋਇਆ ਹੋਇਆ ਹੈ, ਤੇ ਉਹ ਚਾਹੇ ਇੱਕ ਹੈ, ਚਾਹੇ ਸੂਖਸ਼ਮ ਹੈ, ਚਾਹੇ ਸਥੂਲ ਹੈ, ਚਾਹੇ ਸੁੰਨ ਹੈ, ਚਾਹੇ ਸਮਾਧੀ ਹੈ, ਉਹ ਸੱਚ ਹੈ।
ਆਸਾ ਦੀ ਵਾਰ ਚ ਮਹਾਰਾਜ ਨੇ ਜਿੱਥੇ ਕਿਹਾ ਹੈ ਕਿ ਕੂੜ ਰਾਜਾ, ਕੂੜ ਪਰਜਾ, ਕੂੜ ਸਭ ਸੰਸਾਰ, ਕੂੜ ਮੰਡਪ, ਕੂੜ ਮਾੜੀ, ਕੂੜ ਬੈਸਣਹਾਰ, ਕੂੜ ਸੋਇਨਾ, ਕੂੜ ਰੂਪਾ, ਕੂੜ ਪਹਿਨਣਹਾਰ। ਕਿਉਂ ਕਿਹਾ ਉੱਥੇ ਕੂੜ? ਕੂੜ ਮਤਲਬ ਝੂਠ। ਕਿ ਭਾਈ ਤੂੰ ਇਹਨੂੰ ਸੱਤ ਸਮਝ ਬੈਠਾ ਆ, ਤੂੰ ਮੈਂ ਕਹਿਤੀ ਤੇ ਨਾਲ ਇਹ ਵੀ ਬਣ ਗਏ, ਇਹ ਜਗਤ ਹੀ ਬਣ ਗਿਆ, ਪਰ ਹੈ ਇਹ ਝੂਠ। ਫਿਰ ਸੱਚ ਕੀ ਆ? ਆਕਾਰ ਸੱਚੇ ਨੇ। ਖੇਲ ਜਿਹੜੀ ਆ, ਜਿਹੜੀ ਆਕਾਰ ਨੇ ਬਣਾਏ ਉਹਨੇ, ਉਹ ਸਾਰੇ ਸੱਚੇ ਨੇ। ਉਹ ਪੰਜ ਤੱਤ ਬਣੇ ਨੇ, ਪੰਜ ਤੱਤ ਕਿੱਥੋਂ ਬਣੇ? ਪਰਮੇਸ਼ਰ ਤੋਂ ਬਣੇ। ਉਹਨਾਂ ਵਿੱਚ ਵੀ ਆਪ ਹੀ ਆ ਉਹ, ਉਹ ਤੋਂ ਅਲੱਗ ਤਾਂ ਹੈ ਨਹੀਂ। ਸੋ ਰੂਹਾਨੀਅਤ ਦੀਆਂ ਮੰਜ਼ਲਾਂ ਜਿਹੜੀਆਂ ਨੇ ਬਹੁਤ ਉੱਚੀਆਂ ਗੁਰੂ ਗ੍ਰੰਥ ਸਾਹਿਬ ਦਰਜ ਕੀਤੀਆਂ ਨੇ। ਕਈ ਵਾਰੀ ਅੱਖਰਾਂ ਦਾ ਹੇਰ ਫੇਰ ਹੋ ਜਾਂਦਾ ਹੈ, ਅਸੀਂ ਉਲਝ ਜਾਂਦੇ ਹਾਂ। ਤੋ ਪਿਆਰਿਓ, ਜਿਹੜੀ ਚੀਜ਼ ਸਾਹਮਣੇ ਦਿਸਦੀ ਹੈ, ਉਹ ਸੱਚੇ ਨੇ ਬਣਾਈ ਹੈ, ਸੱਚ ਹੈ ਉਹ ਵੀ। ਤੇ ਜਦੋਂ ਅਸੀਂ ਮੈਂ ਕਹਿ ਦਿੰਦੇ ਹਾਂ, ਤਾਂ ਫਿਰ ਉਹ ਅੱਗੇ ਉਹਦਾ ਰੂਪ ਬਦਲ ਜਾਂਦਾ ਸਾਡੀ ਭਾਵਨਾ ਚ, ਉਹਨੂੰ ਅਸੀਂ ਫਿਰ ਜਗਤ ਕਹਿ ਦਿੰਦੇ ਹਾਂ। ਜਦੋਂ ਸਾਡੀ ਮੈਂ ਖਤਮ ਹੋ ਜਾਂਦੀ ਹੈ, ਤਾਂ ਉਹ ਜਗਤ ਰਹਿੰਦਾ ਹੀ ਨਹੀਂ ਹੈ ਫਿਰ ਉਹ। ਜਗਤ ਮਤਲਬ ਦੁੱਖਾਂ ਦਾ ਘਰ। ਸੋ ਐਸੀਆਂ ਵਿਚਾਰਾਂ ਜਦੋਂ ਅਸੀਂ ਕਰਾਂਗੇ, ਤਾਂ ਸਾਡੇ ਅਚੇਤਨ ਮਨ ਵਿੱਚ ਇਹ ਵਿਚਾਰਾਂ ਜਾਣਗੀਆਂ, ਸਾਡੇ ਅਨਕੌਂਸ਼ੀਅਸ ਮਨ 'ਚ ਇਹ ਵਿਚਾਰਾਂ ਜਾਣਗੀਆਂ, ਤੇ ਜਿੱਥੋਂ ਫਿਰ ਜਿਹੜਾ ਮੈਲ ਹੈ ਬਾਹਰ ਨਿਕਲੇਗੀ, ਸੱਚ ਅੰਦਰ ਵਸੇਗਾ ਤੇ ਸੱਚ ਦੇ ਵਿੱਚੋਂ ਫਿਰ ਖੁਸ਼ੀ ਪ੍ਰਗਟ ਹੋਏਗੀ। ਅੰਦਰ ਖੁਸ਼ੀ ਹੈ ਤਾਂ ਬਾਹਰ ਖੁਸ਼ੀ ਹੈ, ਜੇ ਅੰਦਰ ਕੂੜ ਕਬਾੜ ਹੈ ਤਾਂ ਬਾਹਰ ਦੁੱਖ ਨੇ। ਸੋ ਇਸ ਕਰਕੇ ਐਸੀਆਂ ਵਿਚਾਰਾਂ ਨਾਲ ਜੁੜੇ ਰਹੀਏ। ਇਹ ਗੁਰਬਾਣੀ ਦੀਆਂ ਵਿਚਾਰਾਂ ਨੇ, ਮਹਾਂਪੁਰਸ਼ਾਂ ਵੱਲੋਂ ਦੱਸੀਆਂ ਹੋਈਆਂ ਵਿਚਾਰਾਂ ਨੇ, ਗੁਰਬਾਣੀ ਦੀਆਂ ਗੂੜ੍ਹੀਆਂ ਵਿਚਾਰਾਂ ਮਹਾਂਪੁਰਸ਼ਾਂ ਦੇ ਰਾਹੀਂ ਸੁਣੀਆਂ ਹੋਈਆਂ ਅੰਦਰ ਵਸਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਅੰਦਰ ਵਸ ਜਾਣ, ਸੱਚ ਅੰਦਰ ਵਸ ਜਾਵੇ ਤੇ ਆਨੰਦ ਹੀ ਆਨੰਦ ਹੋ ਜਾਵੇ, ਮਹਾਨੰਦ ਹੋ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।